ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ ਨਵੇਂ Live ਦੇ ਵਿੱਚ। ਤੇ ਹਰ ਵਾਰ ਦੀ ਤਰ੍ਹਾਂ ਜਿੱਦਾਂ ਕਿ ਆਪਾਂ ਕਿਸੇ ਨਾ ਕਿਸੇ ਕੰਟਰੀ ਜਾਂ ਵੱਖਰੀ ਜਗ੍ਹਾ 'ਚ ਹੁੰਦੇ ਆ, ਤੇ ਉਸੇ ਤਰ੍ਹਾਂ ਹੀ ਅੱਜ ਆਪਾਂ ਹੈਗੇ ਆ German ਦਾ ਇਹ ਪਿੰਡ ਵਾ, ਫਰੈਂਕਫਰਟ ਸ਼ਹਿਰ, ਸ਼ਾਇਦ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ। ਫਰੈਂਕਫਰਟ ਸ਼ਹਿਰ ਦੇ ਬਾਹਰੇ ਬਾਹਰ ਇਹ ਪਿੰਡ, ਮੇਨ ਹਾਈਵੇ 3 ਨੰਬਰ ਲੱਗੇ, ਬ੍ਰਹਿਮਨਥਾਲ ਪਿੰਡ ਦਾ ਨਾਮ ਆ, ਤੇ ਪੈ ਜਾਂਦਾ Frankfurt ਦੇ ਬਾਹਰੇ ਬਾਹਰ ਇਹ ਪਿੰਡ, ਠੀਕ ਆ ਜੀ। ਸੋ ਪਿੰਡ ਵਿੱਚ ਬਿਲਕੁਲ ਹੀ ਉੱਚਾ ਨੀਵਾਂ ਪਹਾੜਾਂ ਦੇ ਪਿੰਡ ਆ। ਤੇ ਸੋ ਮੈਂ ਤੁਹਾਨੂੰ ਦਿਖਾਉਣਾ, ਮੈਂ ਵੀ ਇੱਥੇ ਆਪਣੇ ਮਤਲਬ ਚਾਚਾ ਜੀ ਦੇ ਬੇਟੇ ਕੋਲ ਆਇਆ ਪਿਆ ਸੀਗਾ, ਤੇ ਸੋ ਦਿਖਾਉਂਦੇ ਆ ਤੁਹਾਨੂੰ ਪਿੰਡ, ਇੱਥੋਂ ਦੇ ਘਰ। ਆਲਰੇਡੀ ਤੁਸੀਂ ਪਿਛਲੀਆਂ ਆਪਣੀਆਂ ਕਈ ਵੀਡੀਓ 'ਚ ਵੇਖ ਲਈਆਂ, ਮਤਲਬ ਵੇਖੇ ਵੀ ਆ ਕਈ ਕੰਟਰੀਆਂ ਦੇ। ਸੋ ਅੱਜ ਆਪਾਂ ਤੁਹਾਨੂੰ ਇਹ ਵੀ ਇੱਕ ਪਹਾੜਾਂ ਦੇ ਵਿੱਚ ਉੱਚਾ ਨੀਵਾਂ ਏਰੀਆ ਘਰ, ਸੋ ਮੇਰੇ ਲਈ ਵੀ ਨਵਾਂ ਹੀ ਆ ਇਹ, ਤੇ ਤੁਹਾਨੂੰ ਦਿਖਾਉਂਦੇ ਆ। ਓਕੇ, ਸੋ ਸਭ ਤੋਂ ਪਹਿਲਾਂ ਜਿਹੜੇ ਬੰਦੇ ਨਵੇਂ ਆਏ ਆਪਣੇ ਚੈਨਲ ਤੇ, ਸੋ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। ਤੇ ਹੈਲੋ, ਤੇ ਸੋ ਵੀਡੀਓ ਕਿੱਦਾਂ ਲੱਗੀ ਦੱਸਿਓ ਜਰੂਰ, ਲਾਈਕ ਕਰਿਓ ਕਮੈਂਟਾਂ ਵਿੱਚ, ਸੋ ਆਪਣਾ ਜੋ ਵੀ ਵਿਚਾਰ ਆ ਦੱਸਿਓ। ਓਕੇ, ਸੋ ਲਓ ਆਪਾਂ ਕਰਦੇ ਹਾਂ ਸ਼ੁਰੂ। ਲਓ ਬਾਈ, ਇਹ ਪਿੰਡ ਵਾ ਆਪਣੇ Frankfurt ਏਰੀਏ ਦੇ ਬਾਹਰੇ ਬਾਹਰ, ਬ੍ਰੈਮਨਥਾਲ ਇਹਦਾ ਨਾਮ ਆ, ਤੇ German ਦਾ ਇਹ ਪਿੰਡ ਵਾ, ਤੇ ਉਹ ਹੈਗਾ ਬਿਲਕੁਲ ਪਹਾੜਾਂ ਵਿੱਚ ਆ। ਤੇ ਆਪਾਂ ਤਾਂ ਕਰਕੇ ਸੋ ਤੁਹਾਨੂੰ ਮੈਂ ਵੀ ਇੱਧਰੋਂ ਆ ਰਿਹਾ ਸੀਗਾ, ਓਕੇ, ਤੇ ਦਿਖਾਉਣਾ ਤੁਹਾਨੂੰ ਸਾਰਾ ਪਿੰਡ। ਸੋ ਮੈਂ ਵੀ ਆਪਾਂ ਅੱਧਾ ਕਿਲੋਮੀਟਰ ਜਾਣਾ ਵਾ ਇੱਥੋਂ, ਤੇ ਉੱਥੋਂ ਤੱਕ ਜਿੰਨਾ ਹੋ ਸਕਿਆ ਤੁਹਾਨੂੰ ਦਿਖਾਵਾਂਗੇ। ਓਕੇ, ਪੂਰਾ ਪਿੰਡ ਪਹਾੜਾਂ ਦੇ ਵਿੱਚ ਆ। ਸੋ ਹੁਣ ਮੈਂ ਤਰਾਈ ਤੇ ਆ, ਤੇ ਮੈਨੂੰ ਉਤਰਨਾ ਸੌਖਾ ਵਾ, ਤੇ ਜੇ ਮੈਂ ਐਂ ਨੂੰ ਜਾਣਾ ਹੋਵੇ ਤੇ ਚੜ੍ਹਨਾ ਔਖਾ ਵਾ। ਓਕੇ, ਲਓ ਵੀ ਅੱਜ ਦਾ ਆਪਣਾ Live ਇਹ ਆ ਪਿੰਡ ਦਾ, ਤੇ ਸਕੂਨ ਆ, ਬਹੁਤ ਵਧੀਆ ਵਾ। ਪਰ ਜਿਵੇਂ ਕਿ ਤੁਸੀਂ ਵੇਖਦੇ ਹੁੰਦੇ ਆ, ਇਕੱਲੇ ਇਕੱਲੇ ਇਹ ਲੋਕ ਰਹਿੰਦੇ ਆ, ਤੇ ਇਸ ਕਰਕੇ ਆਪਾਂ ਨੂੰ ਥੋੜ੍ਹਾ ਜਿਹਾ ਇਹਨਾਂ ਦਾ ਕਲਚਰ ਨਹੀਂ ਥੋੜ੍ਹਾ ਜਿਹਾ ਪਸੰਦ ਲੱਗਦਾ। ਤੇ ਬਾਕੀ ਜਿੱਦਾਂ ਕਹਿ ਲਓ ਕਿ ਵੀ ਹਾਂ ਵੀ ਸਾਫ਼ ਸਫਾਈ, ਘਰ ਕਿੰਨੇ ਸੋਹਣੇ ਸੋਹਣੇ ਆ ਪਹਾੜਾਂ ਦੇ ਉੱਤੇ। ਸੋ ਇਹ ਵੀ ਕੱਟ ਵੱਢ ਕੇ ਪਹਾੜੀਆਂ ਨੂੰ ਬਣਾਏ ਪਏ ਇਹਨਾਂ ਨੇ, ਉੱਚੇ ਨੀਵੇਂ ਕਰ ਕਤਰ ਕੇ। ਕਿੱਦਾਂ ਫੇਰ ਆ ਗਏ ਆ? ਵਧੀਆ ਜੀ। ਮੈਂ ਗਿਆ ਸੀ ਇੱਧਰ ਕੰਮ ਕਰੇ ਆ। ਲਓ ਵੀ ਵੇਖ ਸਕਦੇ, ਪੂਰਾ ਤਰਾਈ ਤੇ ਆ ਰੋਡ। ਭਾਜੀ ਹੁਣੀ ਆਪਣੇ, ਭਾਈ ਸਤਿ ਸ੍ਰੀ ਅਕਾਲ।
ਲਓ ਵੀ, ਇਹ ਆ ਸਾਡਾ ਘਰ, ਠੀਕ ਜੀ। ਤੇ ਇੱਥੇ ਆਪਾਂ ਰਹਿੰਦੇ ਆ। ਓਏ ਟਾਟਾ। ਹਾਂ। ਆ ਜਾਣ। ਠੀਕ ਆ ਜੀ, ਲੈ ਜਾਣਾ। ਇਹਨੂੰ ਭੇਜ ਦਿਓ ਫਿਰ ਬਾਹਰ। ਤੁਸੀਂ ਜਾਣਾ ਕਿਤੇ ਕਿ ਉੱਥੇ ਆਉਣਾ? ਅੱਛਾ ਅੱਛਾ, ਜਾਓ ਜਾਓ ਜਾਓ, ਇਹਨਾਂ ਨੂੰ ਭੇਜ ਦਿਓ, ਮੈਂ ਚੱਲ ਜਾਣਾ ਉੱਥੇ। ਲਓ ਬਾਈ, ਹੁਣ ਅਸੀਂ ਚੱਲਦੇ ਹਾਂ ਰੈਸਟੋਰੈਂਟ 'ਚ। ਓਕੇ ਜੀ। ਸੋ ਮੇਰੀਆਂ ਭਤੀਜੀਆਂ ਦੋ, ਇਹ ਵੀ ਲੱਗੀਆਂ ਹੋਣ, ਚੱਲਣਗੀਆਂ ਨਾਲ ਆਪਣੇ। ਲਓ ਵੀ, ਲਾਗੇ ਬੰਨੇ ਦੇ ਪਹਾੜਾਂ ਦਾ ਘਰ। ਓਕੇ, ਏਰੀਆ ਬਹੁਤ ਸੋਹਣਾ ਵਾ ਯਾਰ, ਤੇ ਤੁਸੀਂ ਵੀ ਦੱਸਿਓ ਤੁਹਾਨੂੰ ਕਿੱਦਾਂ ਲੱਗਾ। ਤੇ ਆਹ ਆਪਾਂ ਬਿਲਕੁਲ ਹੀ ਪਹਾੜ ਦੇ ਉੱਪਰ ਚੜ੍ਹਨ ਦਾ ਰਾਹ ਹੀ ਆ, ਸਮਝ ਲਓ ਵੀ ਡਾਊਨ ਨੂੰ ਜਾਂਦੇ ਕੋਈ ਚੱਕਰ ਨਹੀਂ, ਪਰ ਚੜ੍ਹਨਾ ਲੱਗਿਆ ਥੋੜ੍ਹਾ ਪਤਾ ਲੱਗਣਾ ਵਾ। ਓਕੇ, ਹਾਂਜੀ ਹਾਂਜੀ ਬਾਈ, ਹੈਲੋ ਹਾਏ ਜੁਲੰਤਾ ਮਾਈਕੇ ਵੀ, ਹੈਲੋ ਬੌਸ। ਚਲੋ ਵੀ ਪਹਿਲਾ ਕਮੈਂਟ ਆਇਆ ਆਪਾਂ ਨੂੰ ਇੱਕ ਬੰਦੇ ਦਾ, ਪਤਾ ਨਹੀਂ ਇਹ ਹੈ boss where are you from, ਪਤਾ ਨਹੀਂ ਕਿਹੜੀ ਕੰਟਰੀ ਤੋਂ ਆ ਇਹ, ਤੇ ਦੱਸਿਓ ਜ਼ਰੂਰ ਇੱਥੇ। ਤੇ ਇਦਾਂ ਹੀ ਉਹ ਅੱਗੇ ਇੱਕ ਪਿੰਡ ਸ਼ੋਅ ਹੋ ਜਾਂਦਾ। ਓਕੇ, ਤੇ ਸੋ ਆਪਾਂ ਹੈਗੇ ਆ ਅੱਜ ਫਰੈਂਕਫਰਟ ਏਰੀਏ 'ਚ। ਭੇਜੋ ਇਹਨੂੰ, ਦੋਵਾਂ ਨੂੰ ਲੈ ਜਾਣਾ, ਦੂਜੀ ਸੁੱਤੀ ਨਹੀਂ ਉੱਠੀ।
ਅਜੇ ਉੱਠੀ ਨਹੀਂ?
ਅੱਗੇ ਤੇ ਨਹੀਂ ਉੱਠੀ, ਮੈਂ ਤਾਂ ਇੱਧਰ ਗਿਆ ਹੀ ਮਾੜਾ ਜਿਹਾ।
ਤੂੰ ਉੱਥੇ ਲੈ ਜਾ ਆਪਣੇ ਨਾਲ ਅੰਦਰ।
ਹਾਂ।
ਅਸੀਂ ਆਏ ਮਾੜਾ ਹੋ ਕੇ, ਠੀਕ ਆ।
ਓਕਾ ਜੀ, ਜਾਓ ਜਾਓ। ਆਹ ਵੀ ਦੇਖੋ ਘਰ। ਸੋ ਆਹ ਘਰ ਮੈਨੂੰ ਬੜਾ ਵਧੀਆ ਲੱਗਾ ਯਾਰ, ਲੱਗਦਾ ਨਵਾਂ ਹੀ ਬਣਿਆ ਪਿਆ ਕਿਸੇ ਦਾ। ਓਕੇ, ਤੇ ਅੱਗੇ ਇਸੇ ਤਰ੍ਹਾਂ ਹੀ ਆਪਾਂ ਚੱਲਦੇ ਹਾਂ। ਲਓ ਵੀ, ਇਹ ਘਰ ਸਾਡਾ ਵਾ। ਓਕੇ, ਤੇ ਸੋ ਆਪਣੇ ਚਲੋ ਸ਼ਹੀਦੀ ਦਿਹਾੜੇ ਚੱਲਦੇ ਪਏ, ਤੇ ਇਹਨਾਂ ਦਾ ਮੈਂ ਵੇਖਣ ਡਿਆ ਸੀਗਾ। ਪੂਰੀਆਂ ਮੇਰੀਆਂ ਛੁੱਟੀਆਂ 4-5 ਇੱਥੇ ਹੀ ਮੈਂ ਮਤਲਬ ਕਿ ਬੀਤੀਆਂ ਇੱਥੇ, ਤੇ ਸਾਰਿਆਂ ਨੇ ਲਾਈਟਿੰਗਾਂ ਲਾ ਕੇ ਆਪਣੇ ਤਿਉਹਾਰ ਦੇ ਮੁਤਾਬਕ ਬਹੁਤ ਵਧੀਆ ਬਣਾਇਆ ਪਿਆ ਸੀ ਪਿੰਡ, ਸੋਹਣਾ ਲੱਗਦਾ ਸੀਗਾ, ਬਹੁਤ ਵਧੀਆ ਏਰੀਆ ਵਾ। ਤੇ ਮੈਂ ਵੇਖਾਂ, ਆਏ ਨਹੀਂ ਇੱਥੇ। ਹਾਂਜੀ। ਲਓ ਵੀ, ਹੁਣ ਇੱਥੇ ਸਫਾਈ ਹੋਣ ਵਾਲੀ ਹੋ ਗਈ, ਕਿਉਂਕਿ ਬੂਟੇ ਵਗੈਰਾ ਲਾਉਣ ਵਾਲੇ ਆ ਪਾਰਕ 'ਚ। ਓਕੇ, ਬੱਚਿਆਂ ਦੇ ਆ, ਭਗੂੜਾ ਲੱਗਾ ਹੋਇਆ ਇੱਧਰ। ਓਕੇ, ਉਹ ਵੇਖਾਂ ਪਹਿਲਾਂ। ਰਾਜ।
ਲੋ ਵੀ, ਸੋ welcome back. ਤੇ ਲੋ ਵੀ, ਚੱਲਦੇ ਹੁਣ ਆਪਾਂ। ਹਾਂਜੀ, ਚੱਲੀਏ, ਚਲੋ ਵੀ।
ਅਜੇ ਤੱਕ ਪਤਾ ਹੀ ਨਹੀਂ ਹੈ ਤਾਂ ਕੱਲ ਤੇ ਪਾਇਆ ਸੀ ਮੈਂ।
ਅੱਛਾ ਜੀ, ਠੀਕ ਆ। ਕਹਿੰਦੀ ਕੱਲ੍ਹ ਦਾ ਹੀ ਦਿਖਾਇਆ ਸੀ। ਲਓ ਬਾਈ, ਇੱਥੋਂ ਤਾਂ ਤਰਾਈ ਪੂਰੀ ਆ ਤੇ ਬੰਦੇ ਨੂੰ ਆਪਣੇ ਆਪ ਨੂੰ ਉਤਰਨ ਤੇ ਕੰਟਰੋਲ ਕਰਨਾ ਪੈਂਦਾ। ਤੇ ਆਪਾਂ ਕਿੱਧਰ ਨੂੰ ਜਾਣਾ ਫੇ? ਇੱਥੋਂ ਸੱਜੇ ਮੁੜਨਾ, ਸਿੱਧੇ ਜਾਣਾ?
ਅੱਜ ਕਿੱਧਰ ਜਾਣਾ?
ਅੱਛਾ ਜੀ, ਚੱਲ ਠੀਕ ਆ। ਆਇਓ, ਮੈਨੂੰ ਲੈ ਕੇ ਜਾਣਾ, ਮੈਨੂੰ ਤਾਂ ਪਤਾ ਨਹੀਂ।
ਚੜਾਈ ਤੇ ਜਾਣਾ ਹੁੰਦਾ ਪੌੜੀਆਂ ਤੇ।
ਹੈਂ, ਪੌੜੀਆਂ ਵਾਲਾ ਰਾਹ ਜਾਣਾ ਵਾ।
ਚੜਾਈ।
ਲਓ ਬਾਈ, ਪਿੰਡ ਵੇਖੋ।
ਪਾਪਾ ਤੋਂ ਚੜਾਈ ਤੇ ਚੱਲੋ।
ਅੱਛਾ, ਵਾਹ ਬਈ ਵਾਹ, ਲੱਕੜ ਦਾ ਬੜਾ ਵਧੀਆ ਕੰਮ ਕੀਤਾ ਹੋਇਆ। ਲਓ ਬਾਈ, ਅੱਜ ਆਪਾਂ ਹੈਗੇ ਆ German ਦੇ ਫਰੈਂਕਫਰਟ ਏਰੀਏ ਦੇ ਪਿੰਡ ਵਿੱਚ ਆ। ਠੀਕ ਆ ਜੀ। ਹਾਂਜੀ, ਸਿੱਧੇ ਜਾਣਾ ਇੱਥੋਂ ਕਿ ਇੱਧਰ ਨੂੰ? ਸਿੱਧੇ, ਚੱਲ ਠੀਕ ਆ।
ਅਜੇ ਤੱਕ ਪਤਾ ਨਹੀਂ ਮੈਂ ਕੱਲ੍ਹ ਹੀ ਦਿਖਾਇਆ ਸੀ।
ਹਾਂਜੀ, ਕੱਲ੍ਹ ਦਿਖਾਇਆ ਸੀ। ਠੀਕ ਆ ਜੀ। ਲਓ ਜੀ, ਇਹ ਕਹਿੰਦੀ ਹੈ ਕੱਲ੍ਹ ਦਿਖਾਇਆ ਸੀ ਤੇ ਕਹਿੰਦੀ ਅੱਜ ਚੇਤਾ ਭੁੱਲ ਗਿਆ। ਲਓ ਜੀ, ਇੱਧਰ ਦੇਖ ਸਕਦੇ, ਬੜਾ ਵਧੀਆ ਪਾਰਕ, ਬਹੁਤ ਵਧੀਆ ਘਰ ਵਾਲਿਆਂ ਨੇ ਬਣਾਈ ਪਈ ਹੈਂ। ਅੱਛਾ
ਤੇ ਮੇਰੀ ਭੈਣ ਨੇ ਯੂਨੀਕੋਰਨ ਬਹੁਤ ਫੇਵਰੇਟ ਹੈ।
ਅੱਛਾ, ਠੀਕ ਆ ਜੀ।
ਕਹਿੰਦੇ ਆ। ਇੱਥੇ ਹੈਗਾ ਔਰੇਂਜ।
ਆਪਾਂ ਉਹ ਸਿੱਧਾ ਚੱਲੀਏ ਹੁਣ ਆ ਇੱਧਰ ਪੌੜੀਆਂ ਥਾਣੀ?
ਇੱਥੇ
ਇੱਧਰ ਦੀ ਚੱਲੀਏ? ਚਲੋ ਅੱਜ ਇੱਧਰ ਦੀ ਚੱਲਦੇ ਹਾਂ। ਠੀਕ ਆ ਜੀ। ਲਓ ਵੀ, ਅੱਜ ਐ ਦੀ ਚੱਲਦੇ ਆ, ਅੱਗੇ ਅਸੀਂ ਕਹਿੰਦੇ ਡਿਫਰੈਂਟ ਰਾਹ। ਤੇ ਪਿੰਡ ਵਾ ਬੜਾ ਸੋਹਣਾ ਯਾਰ, ਤੇ ਦੱਸਿਓ ਤੁਹਾਨੂੰ ਕਿੱਦਾਂ ਲੱਗਾ। ਐ ਦੇ ਹੈਂ, ਆਹ ਹਿਰਨ ਰੱਖੇ ਕਿੰਨੇ ਵਧੀਆ ਲਟੀਆਂ ਲਾ ਕੇ। ਸ਼ਾਂਤੀ ਬੜੀ ਨਾ ਪਿੰਡ ਵਿੱਚ ਤੁਹਾਡੇ, ਹੈਂ ਗੁਣਰਾਜ? ਸ਼ਾਂਤੀ ਬੜੀ ਹੈ ਨਾ? ਹਾਂ, ਕਹਿੰਦੀ ਸ਼ਾਂਤੀ ਵਾਕਿਆ ਹੀ ਬੜੀ ਆ।
ਸੌਣ ਦਾ ਟਾਈਮ ਤੇ ਦਿਨ ਦਾ ਕੋਈ ਸੌਣ ਦਾ ਟਾਈਮ
ਆ ਹੈਂ, ਆ ਉਹਨੂੰ ਉੱਠਣਾ ਚਾਹੀਦਾ ਸੀ ਨਾ।
ਇਹ ਭੂਤ ਦਾ ਘਰ।
ਕੱਲ੍ਹ ਵਾਲਾ ਵੀ ਸੌਣ ਡਈ ਆ ਉਹ ਤਾਂ ਨਾ, ਆਪਣੀ ਭੈਣ ਨੂੰ ਕਹੀ ਜਾਂਦੀ ਆ, ਉਹ ਸੁੱਤੀ ਪਈ ਸੀ, ਕਹਿੰਦੀ ਆ ਸੌਣ ਦਾ ਟਾਈਮ ਆ, ਹਨਾ। ਤੇਰਾ ਸਕੂਲ ਕਿੰਨਾ ਕੁ ਦੂਰ ਆ ਇੱਥੋਂ? ਹਾਂ, ਲੱਗ ਹੀ ਜਾ।
ਲੱਗੀ ਆ। ਕੋਈ ਜਾਵੇ ਤੇ ਮੇਰਾ ਲੈਪਟਾਪ ਦਾ
ਅੱਛਾ ਜੀ।
ਨਹੀਂ ਪਾਪਾ ਉਹ ਵੀ ਉੱਥੇ ਮੋੜਾ ਹੈ।
ਹਾਂ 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 ਹਾਂ।
ਉੱਥੇ ਮੇਰਾ ਸਕੂਲ ਆ ਗਿਆ।
ਹੈਲੋ।
ਅੱਛਾ। ਬਈ ਜਿੱਦਣ ਪਰਸੋਂ ਦੀ ਗੱਲ ਆ, ਮੈਂ ਤੁਹਾਨੂੰ ਛੋਟੀ ਗੱਲ ਆ, ਤਾਂ ਇੱਥੇ ਬੜੀ ਰੌਣਕ ਸੀਗੀ, ਕਾਫੀ ਹਾਰਨ ਵਾਜੇ ਇਹਨਾਂ ਨੇ ਚੱਲਣ ਡਿਆ ਸੀ। ਚੱਲ ਆ ਵੇ ਛੋਟਾ ਕਾਕਾ, ਛੋਟਾ ਕਾਕਾ ਕਿੱਥੇ ਆ?
ਅੰਦਰ ਜਾਣਾ।
ਹਾਂ ਹਾਂ, ਹੈਲੋ ਬੌਸ, ਹੈਲੋ।
ਹੈਲੋ।
ਵੜ ਗਿਆ ਵਿੱਚ ਯਾ
ਮਰ ਗਿਆ ਮੈਂ।
ਨਿੱਕਾ ਕਾਕਾ।
ਤੁਸੀਂ ਬੋਸ ਕਿਹਾ ਸੀ, ਹੈਲੋ ਬੋਸ। ਤੁਸੀਂ ਕਿਹਾ ਸੀ ਹੈਲੋ ਬੋਸ, ਕਿਹਾ ਸੀ ਹੈਲੋ ਬੋਸ।
ਇੱਥੇ ਸੋ ਬੜੀ ਰੌਣਕ ਸੀ ਯਾਰ ਉਸ ਦਿਨ। ਤੇ ਹੈਲੋ ਬੋਸ ਕਿਹਾ ਮੈਂ, ਠੀਕ ਆ।
ਹਾਂ।
ਮੈਂ ਗਲਤ ਕਿਹਾ ਕਿ ਸਹੀ ਕਿਹਾ?
ਹੈ?
ਹੈ ਗਲਤ ਕਿਹਾ ਕਿ ਸਹੀ ਕਿਹਾ?
ਨਿਕਲ ਗਿਆ।
ਗਲਤ ਕਿਹਾ, ਠੀਕ ਆ ਕਾਕਾ। ਕਹਿੰਦੀ ਗਲਤ ਕਿਹਾ। ਅੱਛਾ, ਹੈਲੋ ਕੱਲਾ ਕਹਿਣਾ ਸੀ, ਕਹਿੰਦੀ ਹੈਲੋ ਕੱਲਾ ਕਹਿਣਾ।
ਪਾਗਲ ਹੋ ਗਿਆ ਤੂੰ?
Hello ma'am,
hello.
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 ਚੱਲ ਆਇਆ ਵਾਹ ਵੀ ਬਾਈ, ਇੱਕ ਪੰਜਾਬੀ ਬੰਦੇ ਦਾ ਹੀ ਆਪਣੇ ਦਾ ਰੈਸਟੋਰੈਂਟ ਆ ਬਾਕੂ।
ਛੋਟਾ ਬਾਕਸ ਆ, ਛੋਟਾ ਬਾਕਸ ਕਿਹੜੇ ਵਾਸਤੇ ਆ?
ਤੇ ਹੈ
ਇਹ ਛੋਟਾ ਬਾਕਸ ਕਿਹੜੇ ਵਾਸਤੇ ਆ?
ਕਿਹੜਾ ਪੁੱਤ, ਕਿਹੜੇ ਵਾਲਾ ਬਾਕਸ ਪਤਾ ਨਹੀਂ ਮੈਨੂੰ ਤਾਂ ਆਪ।
ਇਹ ਵਾਲਾ ਬਾਕਸ, ਇਹ ਵਾਲਾ।
ਐ ਰਹਿ ਕਾਰ ਆਉਣ ਡਈ ਗਿਆ ਤੇ ਤਰਾਈ ਤੇ ਆ। ਲਓ ਬਈ ਮਿੱਤਰੋ, ਆਪਾਂ ਹਾਂ ਚੱਲੇ ਨੇੜੇ। ਤੇ ਸੋ ਇਹ ਪਿੰਡ ਛੋਟਾ ਜਿਹਾ ਪਿੰਡ ਆ, ਤੇ ਮੈਂ ਤੁਹਾਨੂੰ ਸੋ ਜਿਹੜਾ ਪਿੰਡ ਮੈਨੂੰ ਮੈਂ ਪੂਰਾ ਪੂਰਾ ਤਾਂ ਨਹੀਂ, ਜਦੋਂ ਅੱਧਾ ਵੀ ਘੁੰਮ ਲਿਆ ਤੇ ਆਪਣੇ ਵਧੀਆ ਲੱਗਾ ਇਹ ਪਿੰਡ ਦੇਖ ਕੇ। ਤੇ ਆਹ ਮੈਡੀਕਲ ਸਟੋਰ ਆ ਇੱਥੇ ਕੋਈ
ਇਹ ਆਪੂ ਟੀਕਾ ਆ, ਇਹ ਆਪੂ ਟੀਕਾ ਆ।
ਹੈਂ ਆਪੂ ਟੀਕਾ। ਅੱਛਾ, ਅਪੋਟਿਕਾ। ਅੱਛਾ, ਇਹਦਾ ਨਾਮ ਆ, ਨਾਮ ਆ ਅਪੋਟਿਕਾ।
ਇਹ ਦਵਾਈ ਦੇਣੀ ਨਹੀਂ ਹੁੰਦੀ ਇੱਥੇ ਰੋਜ਼
ਕੁੜੀਆ ਕਹਿੰਦੀ ਇਹਦਾ ਨਾਮ ਆ ਐਪੋਟਿਕਾ।
ਅੰਦਰ ਉੱਥੇ ਅੰਦਰ ਚਲੀਏ।
ਹਾਂ ਹਾਂ, ਕਿੱਥੇ
ਆਪੂ ਟੀਕਾ
ਐਪੋਟਿਕਾ ਕੀ ਕਰਨਾ? ਹਾਂ, ਟੀਕਾ ਲਾ ਲੈਣਾ ਤੇਰੇ।
ਨਹੀਂ ਲੱਗਣਾ, ਨਹੀਂ ਲੱਗਣਾ।
ਅੱਛਾ ਠੀਕ ਹੈ ਜੀ, ਕਹਿੰਦੀ ਨਹੀਂ ਲੱਗਣਾ।
ਤੇ ਜਾਣਾ ਮੈਂ ਪਾਪਾ ਨਾਲ ਬਹੁਤ ਦਿਨ ਗਈ ਆ।
ਅੱਛਾ ਇਹ
ਤੇ ਰੋਜ਼ ਪਾਪਾ ਨੂੰ ਦਵਾਈ ਰੱਖਦੀ ਆ।
ਅੱਛਾ,
ਫਿਰ ਵੀ ਮੇਰੀ ਭੈਣ ਨੂੰ ਬੁਖਾਰ ਹੁੰਦਾ ਇੱਥੇ ਟੀਕਾ ਚ ਹੀ ਮਿਲ ਜਾਂਦਾ ਹੈ।
ਲਓ ਵੀ ਯਾਰ, ਗੱਡੀਆਂ ਇੱਦਾਂ ਬਹਿ ਜਾਂਦੀਆਂ ਈ ਆ ਤੇ ਚਾਹ ਚੱਲਦੀਆਂ ਤੇ ਬਹੁਤ ਔਖਾ, ਯਾਨੀ ਮੈਂ ਹਿਸਾਬ ਲਾਇਆ ਵੀ ਚੜ੍ਹਾਈ ਜ਼ਿਆਦੀ ਆ ਤੇ ਗੱਡੀਆਂ ਦਾ ਔਖਾ ਹੋ ਜਾਂਦਾ ਕੰਮ।
ਉਹ ਯਾਰ ਤੇ ਸਕੂਲ ਤੇ ਆ।
ਸੋ ਲਓ ਵੀ ਆਪਾਂ ਹੁਣ ਆ ਗਏ ਆ ਰੈਸਟੋਰੈਂਟ ਦੇ ਲਾਗੇ। ਸੋ ਆਹ ਵਾ ਰੈਸਟੋਰੈਂਟ ਦਾ ਨਾਮ ਬਿੱਲਾ ਬ੍ਰਹਮਥਾਲ, ਬੈਲਾ ਬ੍ਰਹਮਥਾਲ। ਓਕੇ, ਸੋ ਥੋੜ੍ਹਾ ਜਿਹਾ ਤੁਹਾਨੂੰ ਇਹ ਵੀ ਮੈਂਸ਼ਨ ਕਰਦੇ ਨੇ ਆਪਾਂ ਵੀਡੀਓ ਦੇ ਵਿੱਚ ਦਿਖਾਉਂਦੇ ਆ। ਖੋਲੋ ਜੀ ਖੋਲੋ, ਚਲੋ ਵੀ।
ਇੱਥੇ ਆਤਾ
ਉਹ ਵੀ ਇਹ ਆ ਰੈਸਟੋਰੈਂਟ। ਓਕੇ, ਤੇ ਸੋ ਠੀਕ ਆ ਜੀ, ਓਕੇ ਜੀ।
ਸੋ ਬਾਈ ਇਹ ਅੱਜ ਦਾ ਆਪਣਾ ਵਲੌਗ ਆ, ਲਾਈਵ ਵੀਡੀਓ ਜੋ ਵੀ ਕਹ ਲਓ, ਤੇ ਆਪਾਂ ਤੁਹਾਨੂੰ German ਦਾ ਦਿਖਾਇਆ ਵਾ ਫਰੈਂਕਫਰਟ ਦੇ ਲਾਗੇ ਏਰੀਏ ਦਾ ਪਿੰਡ, ਓਕੇ, German ਦੇ। ਤੇ ਤੁਸੀਂ ਆਪਣੇ ਵਿਚਾਰ ਦੱਸਿਓ ਕਿੱਦਾਂ ਲੱਗੀ, ਤੇ ਵੀਡੀਓ ਚੰਗੀ ਲੱਗੀ ਲਾਈਕ ਕਰਿਓ, ਤੇ ਨਵੇਂ ਆਪਣੇ ਜਿਹੜੇ ਜਿੰਨੇ ਵੀ ਵੀਰ ਭਰਾ ਆਏ ਨੇ ਆਪਣੇ ਚੈਨਲ 'ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਓਕੇ ਜੀ, ਸੋ ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ, ਮਿਲਦੇ ਹਾਂ। ਓਕੇ ਜੀ, ਬਾਏ ਬਾਏ, ਟਾਟਾ, ਸਤਿ ਸ਼੍ਰੀ ਅਕਾਲ, ਓਕੇ।